ਨਮਸਕਾਰ ਜੀ, welcome Samana Today news. ਅੱਜ ਸਮਾਣਾ ਦੇ ਮਾਤਾ ਨੈਣਾ ਆਰੀਆ ਧਰਮਸ਼ਾਲਾ ਵਿਖੇ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿ ਕੇ ਆਪਣੇ ਸਰੀਰ ਨੂੰ ਫਿੱਟ ਕਰਨ ਲਈ ਵਿੱਕੀ ਕਲਾਸਿਕ ਵੱਲੋਂ Music and Man of Punjab body building championship ਕਰਵਾਈ ਗਈ, ਜਿਸ ਬਾਰੇ ਸਾਰੇ ਪੰਜਾਬ ਦੇ ਆਲੇ ਦੁਆਲੇ ਸਟੇਟਾਂ ਤੋਂ ਬੋਡੀ ਬਿਲਡਰਾਂ ਨੇ ਹਿੱਸਾ ਲਿੱਤਾ ਅਤੇ ਵੱਖ-ਵੱਖ ਸਰੀਰ ਦੇ ਅੰਗਾਂ ਦੇ ਜੌਹਰ ਦਿਖਾ ਕੇ ਦਿਖਾਏ। ਸੰਸਥਾ ਦੇ ਪ੍ਰਧਾਨ ਵਿੱਕੀ ਚੰਜੋਤਰਾ ਚੰਜੋਤਰਾ ਨੇ ਕਿਹਾ ਕਿ ਹਰ ਸਾਲ ਇਹ ਚੈਂਪੀਅਨਸ਼ਿਪ ਕਰਾਈ ਜਾਂਦੀ ਹੈ, ਇਸ ਵਾਰ ਇਹ ਪੰਜਵੀਂ ਚੈਂਪੀਅਨਸ਼ਿਪ ਕਰਾ ਰਹੇ ਹਾਂ। ਇਸ ਮੌਕੇ ਜਸਪਾਲ ਸਿੰਗਲਾ, ਜੀਵਨ ਗਰਗ, ਹੈਪੀ ਢਿੰਗੜਾ, ਡਿੰਪਲ ਅਨੇਜਾ, ਲਵਕੁਸ਼ ਫਾਇਰ ਅਫਸਰ ਹਾਜ਼ਰ ਸਨ। ਵਿੱਕੀ ਨੇ ਦੱਸਿਆ ਕਿ ਅਸੀਂ ਆਏ ਬੋਡੀ ਬਿਲਡਰਾਂ ਨੂੰ ਨਗਦ ਇਨਾਮ ਅਤੇ ਮੈਡਲ ਵੀ ਦਿੱਤੇ ਜਾਣਗੇ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਜਲਦੀ ਅੰਦਰ ਆਓ ਵਿੱਕੀ ਜੀ, ਆਜੋ ਤਾਂ ਜੋ ਆਪਾਂ ਮੋਬਾਈਲ ਥੱਲੇ ਕਰੋ।
ਵਿੱਕੀ, ਤੁਸੀਂ ਲੰਘ ਜਾਓ।
ਟਰੋਫੀ ਤੇ ਮਾਨ ਚਿੰਨ੍ਹ ਦੇਈਏ।
ਚੱਲ ਭਾਈ ਜਾ, ਤੇਰੇ ਰੁੱਸੇਂਗੇ ਨਹੀਂ ਤਾਂ ਜਾ।
ਮਿਸਟਰ
ਹੈਂ।
ਹਾਂਜੀ, ਜਿਹੜਾ ਚੈਂਪੀਅਨਸ਼ਿਪ ਹੈ, ਇਹ ਹਰ ਸਾਲ ਕਰਵਾਉਂਦੇ ਹਾਂ ਆਪਾਂ, ਆਪਣੀ ਪੰਜਵੀਂ ਚੈਂਪੀਅਨਸ਼ਿਪ ਹੈ। ਹਰ ਸਾਲ ਆਪਾਂ ਵੈਸੇ ਪੰਜਾਬ ਦੀ ਕਰਵਾਉਂਦੇ ਹਾਂ, ਇਸ ਵਾਰੀ ਆਪਣਾ ਸਾਰਾ ਓਪਨ ਹੈ, ਆਲ ਇੰਡੀਆ। ਇਸ ਦੇ ਵਿੱਚ ਹਰ ਇੱਕ weight category ਦੇ ਵਿੱਚ ਕੈਸ਼ ਪ੍ਰਾਈਜ਼ ਹੈ ਤੇ ਓਵਰਆਲ ਨੂੰ ਵੀ ਕੈਸ਼ ਪ੍ਰਾਈਜ਼ ਹੈ। ਵਧੀਆ ਟਰੋਫੀ, ਵਧੀਆ ਮੈਡਲ, ਬਹੁਤ ਵਧੀਆ ਕੰਪੀਟੀਸ਼ਨ ਕਰਵਾਉਂਦੇ ਹਾਂ ਆਪਾਂ। ਇਸ ਵਾਰੀ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਜ਼ਿਆਦਾ ਵਧੀਆ ਹੋ ਸਕੇ।
ਕਿੰਨੀ ਕੁ ਟੀਮਾਂ ਭਾਗ ਲੈ ਰਹੀਆਂ, ਕਿੱਥੋਂ ਕਿੱਥੋਂ ਆ ਰਹੀਆਂ?
ਆਲ ਇੰਡੀਆ ਚੋਂ ਹੀ ਹੈ ਜੀ, ਨਾਰਥ ਦੀ ਜਿੰਨੀ ਵੀ ਸਟੇਟ ਹੈ, ਸਾਰਿਆਂ ਦੇ ਪਲੇਅਰ ਆਏ ਹੋਏ ਆ ਇੱਥੇ। ਹਾਂਜੀ।
ਕੰਪੀਟੀਸ਼ਨ ਕੋਈ ਵਜ਼ਨ ਦੇ ਹਿਸਾਬ ਨਾਲ ਹੋਵੇਗਾ, ਕਿਵੇਂ ਹੋਏਗਾ?
Weight category ਦੇ ਹਿਸਾਬ ਨਾਲ ਹੈ ਜੀ, ਹਾਂਜੀ।
ਤੇ ਸਮਾਣੇ ਲੋਕਲ?
ਲੋਕਲ ਉਹ ਸਿਰਫ ਲੋਕਲ ਸਮਾਣੇ ਦੇ ਮੁੰਡਿਆਂ ਲਈ ਹੈ। ਹਾਂਜੀ ਹਾਂਜੀ।
ਹਰ ਸਾਲ ਕਰਾਉਂਦੇ ਹੋ?
ਹਰ ਸਾਲ ਕਰਵਾਉਂਦੇ ਹਾਂ ਜੀ, ਆਪਣਾ ਪੰਜਵਾਂ ਕੰਪੀਟੀਸ਼ਨ ਹੈ। ਹਾਂਜੀ।
ਮੇਰਾ ਰਿੰਕੂ ਹੈ ਭਾਜੀ।
ਰਿੰਕੂ, ਕਿੱਥੋਂ ਆਏ ਤੁਸੀਂ?
ਮੈਂ ਚੰਡੀਗੜ੍ਹ ਤੋਂ ਆਇਆ ਭਾਜੀ।
ਚੰਡੀਗੜ੍ਹ ਤੋਂ।
ਹਾਂਜੀ।
ਅੱਜ ਬੋਡੀ ਜਿਹੜਾ ਪ- ਕੰਮ ਚੱਲਦਾ ਰਹੇ ਨੈਣਾ ਧਰਮਸ਼ਾਲਾ ਚ, ਉਹਦੇ ਹਿੱਸਾ ਲੈਣਾ ਤੁਸੀਂ?
ਹਾਂਜੀ। ਜੀ ਜੀ। ਜੀ ਜੀ ਜੀ।
ਕੀ ਯੁਵਾ ਨੂੰ ਸੰਦੇਸ਼ ਦੇਣਾ ਚਾਹੁੰਦੇ ਤੁਸੀਂ?
ਯੁਵਾ ਨੂੰ ਇਹ ਸੰਦੇਸ਼ ਦੇਣਾ ਚਾਹਾਂਗੇ ਕਿ ਆਪਾਂ ਥੋੜਾ ਨਸ਼ਿਆਂ ਤੋਂ ਥੋੜਾ ਦੂਰ ਰਹੋ, ਹਨਾ, ਤੇ ਥੋੜੇ ਜਿੰਮ ਵੱਲ, ਥੋੜਾ ਜਿਹੜਾ ਬ- ਮਤਲਬ ਬਾਡੀ ਵੱਲ ਆਪਣੀ ਵੱਲ ਧਿਆਨ ਦਿੱਤਾ ਜਾਏ, ਹਨਾ। ਤੇ ਅੱਜ ਕੱਲ੍ਹ ਤੁਹਾਨੂੰ ਪਤਾ ਯੂਥ ਸਾਰਾ ਨਸ਼ਿਆਂ 'ਚ ਉਲਝਿਆ ਪਿਆ ਹੈ, ਹਨਾ, ਤੇ ਮੇਰਾ ਤਾਂ ਬਸ ਇਹੀ ਸੁਝਾਅ ਹੈ।
ਜਿਵੇਂ ਦਾ ਇੱਥੇ ਉਪਰਾਲਾ ਕੀਤਾ ਸਮਾਣੇ ਕਰ ਰਹੇ ਹੋਰ ਵੀ ਲੋਕ ਸ਼ਹਿਰਾਂ 'ਚ ਕਰਨਾ ਚਾਹੀਦੇ?
ਜੀ। ਬਹੁਤ ਬਹੁਤ ਆ। ਪਿਛਲੇ ਸਾਲ ਮੈਂ ਵੀ ਕਰਾਇਆ ਸੀ ਕੰਪੀਟੀਸ਼ਨ, ਹੋਰ ਹਰ ਜਗ੍ਹਾ, ਅੱਜ ਪਟਿਆਲੇ ਵੀ ਸ਼ਾਇਦ ਕੰਪੀਟੀਸ਼ਨ ਹੈ। ਇਹਦਾ ਜਗ੍ਹਾ ਜਗ੍ਹਾ ਹੋ ਰਿਹਾ, ਬਹੁਤ ਵਧੀਆ। ਇਹ ਪਲੇਅਰਾਂ ਨੂੰ ਮਤਲਬ ਇਵੈਂਟ ਦਿੱਤਾ ਜਾ ਰਿਹਾ ਇੱਕ, ਬਹੁਤ ਵਧੀਆ ਗੱਲ ਹੈ।
ਓਕੇ।
ਨਾਮ ਹੈ ਕਰਨ ਸਿੰਘ ਜੀ।
ਹੈਂ?
ਕਰਨ ਸਿੰਘ ਹੈ ਨਾਮ ਮੇਰਾ।
ਕਰਨ ਸਿੰਘ।
ਹਾਂਜੀ।
ਕਿੱਥੋਂ ਆਏ ਤੁਸੀਂ?
ਬਰਨਾਲੇ ਤੋਂ ਆਏ ਜੀ ਮੈਂ।
ਬਰਨਾਲੇ ਤੋਂ।
ਜੀ।
ਬੋਡੀ ਬਿਲਡਿੰਗ ਹਿੱਸਾ ਲੈਣ ਵਾਸਤੇ?
ਹਾਂਜੀ, ਹਾਂਜੀ, ਬਸ ਨਸ਼ੇ ਤੋਂ ਦੂਰ ਰਹੋ ਜੀ, ਆਪਦਾ ਸਿਹਤ ਵੱਲ ਧਿਆਨ ਰੱਖੋ, ਦੱਬ ਕੇ ਜਿੰਮ ਲਾਓ, ਡਾਈਟ ਡੂਟ ਵਧੀਆ ਖਾਓ ਜੀ, ਖੁਰਾਕ ਵਧੀਆ ਖਾਓ।
ਕੀ ਕਹਿਣਾ ਚਾਹੋ ਯੁਵਾ ਨੂੰ ਅੱਜ ਕੱਲ੍ਹ?
ਕਹਿਣ ਦਾ ਮਤਲਬ ਹੈ ਦਵਾਈਆਂ ਤੋਂ, ਡਾਕਟਰਾਂ ਤੋਂ, ਨਸ਼ਿਆਂ ਤੋਂ ਦੂਰ ਰਹੋ ਜੀ।
ਇਸ ਤਰ੍ਹਾਂ ਜਿਹੜੇ ਸਮਾਣੇ ਪ੍ਰੋਗਰਾਮ ਹੋਣਾ ਹੈ, ਇਹ ਹੋਰ ਸ਼ਹਿਰਾਂ ਵੀ ਲੋਕ ਕੀ ਵੀ ਕਰਾਉਣਾ ਯੁਵਾ ਯੁਵਾ?
ਹਾਂਜੀ। ਹਾਂਜੀ, ਕਰਵਾ ਰਹੇ ਨੇ, ਚੱਲ ਵੀ ਰਹੇ ਨੇ। ਪਿਛਲੇ ਪਿਛਲੇ ਮਹੀਨੇ ਮੇਰੇ ਵੀਰ ਅੰਮ੍ਰਿਤ ਮੈਂ ਤਪੇ ਕਰਵਾਇਆ ਸੀਗਾ ਜੀ, ਉਹ ਵੀ ਬਹੁਤ ਵਧੀਆ ਕੰਪੀਟੀਸ਼ਨ ਸੀਗਾ। ਥਾਂ ਥਾਂ 'ਤੇ ਹੋ ਰਹੇ ਨੇ, ਅੱਜ ਕੱਲ੍ਹ ਜਾਗਰੂਕ ਹੋ ਰਹੇ ਨੇ ਲੋਕ ਦੀ ਸਿਹਤ ਨੂੰ ਲੈ ਕੇ ਜੀ। ਹਾਂਜੀ।